ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ? ਵਧੀਆ ਜੀ, ਉਮੀਦ ਕਰਦੇ ਸਾਰੇ ਵਧੀਆ ਹੋਵੋਗੇ। ਅੱਜ ਬਣਾ ਰਹੇ ਹਾਂ ਜੀ ਆਪਾਂ ਗਾਜਰ ਪਾਕ। ਇੱਧਰ ਗਾਜਰਾਂ ਛਿੱਲ ਕੱਦੂਕਸ ਕਰ ਰਹੇ ਹਾਂ ਜੀ। ਪਹਿਲਾਂ ਛਿੱਲੀਆਂ ਨੇ ਤੇ ਹੁਣ ਹੋ ਰਿਹਾ ਕੱਦੂਕਸ। ਤੇ ਇੱਧਰ ਆਪਾਂ ਨੇ ਰੱਖ ਲਿਆ ਦੁੱਧ। ਦੁੱਧ ਹੈਗਾ ਜੀ 8 ਕਿੱਲੋ, ਗਾਜਰਾਂ ਹੈਗੀਆਂ ਨੇ 3 ਕਿੱਲੋ। ਦੁੱਧ ਵਿੱਚ ਪਹਿਲਾਂ ਆਪਾਂ ਗਾਜਰਾਂ ਨੂੰ ਥੋੜ੍ਹੀਆਂ ਜਿਹੀਆਂ ਫਰਾਈ ਕਰ ਲਾਂਗੇ, ਯਾਨੀ ਕਿ ਪਾਣੀ ਜਿਹਾ ਫੂਕ ਲਾਂਗੇ ਉਹਨਾਂ ਦਾ, ਗਾਜਰਾਂ ਦਾ। ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਇੰਨੇ। ਪਹਿਲਾਂ ਇਹਨਾਂ ਨੂੰ ਉਬਾਲੀ ਦਵਾਵਾਂਗੇ ਦੁੱਧ ਨੂੰ, ਰਝਾ ਕੇ ਦੁੱਧ ਚੰਗੀ ਤਰ੍ਹਾਂ, ਬਸ ਫਿਰ ਇਹਦੇ ਵਿੱਚ ਗਾਜਰਾਂ ਪਾ ਦਾਂਗੇ। ਹੁਣ ਦੇਖੋ ਜੀ, ਆਪਾਂ ਨੇ ਲਾ ਤੀ ਭੱਠੀ, ਭੱਠੀ ਉੱਪਰ ਰੱਖ ਦਿੱਤਾ ਗਾਜਰ ਪਾਕ ਬਣਾਉਣਾ। ਆਹ ਦੇਖੋ ਜੀ, ਆਪਾਂ ਨੇ ਹੁਣ ਕੱਦੂਕਸ ਕਰ ਲਈਆਂ ਨੇ ਗਾਜਰਾਂ। ਹੁਣ ਆਪਾਂ ਇਹਨਾਂ ਦਾ ਪਾਣੀ ਫੂਕ ਰਹੇ ਹਾਂ। ਪਾਣੀ ਫੂਕ ਕੇ ਐਨ ਚੰਗੀ ਤਰ੍ਹਾਂ ਇਹਨਾਂ ਨੂੰ ਬਣ ਗਈਆਂ, ਫਿਰ ਇਹਨਾਂ ਨੂੰ ਆਪਾਂ ਖੋਏ ਵਿੱਚ, ਜਾਣੀ ਕਿ ਦੁੱਧ ਵਿੱਚ ਪਾਵਾਂਗੇ, ਦੁੱਧ ਵਿੱਚ ਰਲਾ ਦਾਂਗੇ। ਫਿਰ ਆਪਾਂ ਚੰਗੀ ਤਰ੍ਹਾਂ ਕੱਢਾਂਗੇ ਖੋਆ, ਬਣਾਵਾਂਗੇ ਗਾਜਰ ਪਾਕ ਦੀ ਬਰਫੀ। ਲੋ ਜੀ, ਗਾਜਰਾਂ ਹੋ ਗਈਆਂ ਆਪਣੀਆਂ ਤਿਆਰ। ਆਪਾਂ ਨੇ ਇਹਦਾ ਪਾਣੀ ਫੂਕ ਲਿਆ ਸਾਰਾ ਤੇ ਹੁਣ ਆਪਾਂ ਪਾ ਰਹੇ ਹਾਂ ਇਹਨੂੰ ਦੁੱਧ ਵਿੱਚ। ਦੁੱਧ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਝਾਵਾਂਗੇ, ਫਿਰ ਬਣਾਵਾਂਗੇ ਇਹਦਾ ਗਾਜਰ ਪਾਕ ਪੂਰੀ ਤਰ੍ਹਾਂ ਰਝਾ ਕੇ। ਪੂਰੀ ਤਰ੍ਹਾਂ ਰਝਾ ਲਾਂਗੇ। ਫਿਰ ਜਦ ਐਨ ਪੂਰਾ ਗਾੜ੍ਹਾ ਹੋ ਗਿਆ, ਸਾਰਾ ਦੁੱਧ ਫੁੱਕ ਗਿਆ, ਫਿਰ ਪਾਵਾਂਗੇ ਇਹ 'ਚ ਆਪਾਂ ਦੇਸੀ ਘਿਓ। ਫਿਰ ਚੰਗੀ ਤਰ੍ਹਾਂ ਬਣਾ ਕੇ ਫਿਰ ਇਹਨੂੰ ਜਮਾ ਦਾਂਗੇ ਆਪਾਂ। ਆਹ ਹੋਣ ਲੱਗ ਗਿਆ ਜੀ, ਦੇਖੋ ਗਾੜ੍ਹਾ ਦੁੱਧ ਫੁੱਕ ਗਿਆ। ਹੁਣ ਇਹ 'ਚ ਪਾਵਾਂਗੇ ਆਪਾਂ ਚੀਨੀ। ਚੀਨੀ ਪਾ ਕੇ ਥੋੜ੍ਹਾ ਜਿਹਾ ਫਿਰ ਚੀਨੀ ਦਾ ਪਾਣੀ ਫੂਕਾਂਗੇ। ਫਿਰ ਪਾਵਾਂਗੇ ਆਪਾਂ ਦੇਸੀ ਘਿਓ 2-3 ਚਮਚੇ। ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ, ਵਧੀਆ ਰਝਾਵਾਂਗੇ।
ਆਹ ਪਾਉਣ ਲੱਗੇ ਜੀ ਆਪਾਂ ਦੇਸੀ ਘਿਓ। ਇਹ 'ਚ ਪਾ ਦਾਂਗੇ ਹੁਣ ਭਰ ਕੇ ਛੋਟੇ ਚਮਚੇ ਦੋ ਦੇਸੀ ਘਿਓ ਦੇ, ਥੋੜ੍ਹਾ ਜਿਹਾ ਵੱਧ ਪਾ ਦਾਂਗੇ। ਆਹ ਪਾਤਾ ਜੀ ਆਪਾਂ ਨੇ ਹੁਣ ਦੇਸੀ ਘਿਓ 3 ਚਮਚੇ ਛੋਟੇ। ਹੁਣ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ, ਚੰਗੀ ਤਰ੍ਹਾਂ ਰਲਾ ਕੇ, ਰਝਾ ਕੇ ਫਿਰ ਆਪਾਂ ਇਹਨਾਂ ਨੂੰ ਉਤਾਰ ਦਾਂਗੇ ਜੀ। ਫਿਰ ਆਪਾਂ ਇਹਨੂੰ ਜਮਾਵਾਂਗੇ। ਇਹ ਲਾਉਣ ਲੱਗੇ ਜੀ ਆਪਾਂ ਹੁਣ ਥਾਲੀਆਂ ਨੂੰ ਘਿਓ ਲਾ ਲਿਆ, ਤਾਂ ਕਿ ਬਰਫੀਆਂ ਇਹ 'ਚ ਜਮਾਉਣੀਆਂ ਨੇ ਬਰਫੀਆਂ, ਫਿਰ ਨੀਚੇ ਤੋਂ ਗਰਮ ਜੇ ਕਰਕੇ ਨਾ ਫਿਰ ਬਰਫੀ ਵਧੀਆ ਕੱਟ ਜਾਂਦੀ ਆ, ਨੀਚੇ ਨਹੀਂ ਲੱਗਦੀ, ਯਾਨੀ ਕਿ ਵਧੀਆ ਹੋ ਜਾਂਦਾ, ਵਧੀਆ ਬਰਫੀ ਦੇ ਪੀਸ ਕੱਟੇ ਜਾਂਦੇ ਨੇ। ਇਹ ਲਾ ਲਿਆ ਜੀ ਹੁਣ ਆਪਾਂ ਨੇ ਘਿਓ ਦੋਏ ਥਾਲੀਆਂ ਨੂੰ। ਆਹ ਪਾਤਾ ਜੀ ਆਪਾਂ ਨੇ ਨਾਰੀਅਲ ਕੱਦੂਕਸ ਕਰਕੇ ਵਿੱਚ, ਤਾਂ ਕਿ ਟੇਸਟ ਵੀ ਵਧੀਆ ਆਵੇ ਔਰ ਆਪਣਾ ਬਰਫੀਆਂ ਵੀ ਵਧੀਆ ਜੰਮ ਜਾਣ। ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ, ਫਿਰ ਇਹਨੂੰ ਆਪਾਂ ਥਾਲਾਂ 'ਚ ਜਮਾ ਦਾਂਗੇ। ਫਿਰ ਆਪਾਂ ਚੰਗੀ ਤਰ੍ਹਾਂ ਜਦ ਤਿਆਰ ਹੋ ਜਾਊਗਾ, ਫਿਰ ਤੁਹਾਨੂੰ ਬਰਫੀਆਂ ਕੱਟਾਂਗੇ ਅਤੇ ਫਿਰ ਤੁਹਾਨੂੰ ਦਿਖਾਵਾਂਗੇ।
ਲੋ ਜੀ, ਆਪਣਾ ਗਾਜਰਪਾਕ ਗਿਆ ਹੈ ਜੰਮ। ਹੁਣ ਆਪਾਂ ਇਹਦੀ ਕੱਟਾਂਗੇ ਬਰਫੀ, ਦਿਖਾਉਂਦੇ ਤੁਹਾਨੂੰ। ਇਹਦੀ ਕੱਟਦੇ ਹਾਂ ਹੁਣ ਆਪਾਂ ਬਰਫੀ। 5-6 ਘੰਟੇ ਲੱਗ ਜਾਂਦੇ ਨੇ, 5 ਘੰਟੇ ਲੱਗ ਗਏ ਇਹਨੂੰ ਜੰਮਣ ਨੂੰ। ਹੁਣ ਆਪਾਂ ਇਹਦੀ ਕੱਟ ਰਹੇ ਹਾਂ ਬਰਫੀ, ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਸੋਹਣਾ ਜੰਮਿਆ, ਬਹੁਤ ਵਧੀਆ ਬਣਿਆ। ਲੋ ਜੀ, ਹੁਣ ਕੱਟੀ ਗਈ ਆਪਣੀ ਬਰਫੀ। ਬਰਫੀ ਵੀ ਦੇਖੋ ਕਿੰਨੀ ਵਧੀਆ ਕੱਟੀ ਉਹ ਬਣ ਗਈ ਹੈ। ਦੇਖੋ, ਬਹੁਤ ਵਧੀਆ ਬਣੀ ਹੈ। ਤੁਸੀਂ ਵੀ ਵੱਧ ਤੋਂ ਵੱਧ ਬਣਾਇਆ ਕਰੋ ਜੀ, ਵੱਧ ਤੋਂ ਵੱਧ ਖਾਇਆ ਕਰੋ। ਸਿਆਲ 'ਚ ਠੰਡ ਆ ਗਈ ਹੁਣ, ਆਪਾਂ ਨੂੰ ਕਿਹੜਾ ਕੋਈ ਉਹ ਚੱਕਰ ਹੈ ਜੀ। ਆਪਾਂ ਨੇ ਤਾਂ ਹੁਣ ਦੁੱਧ ਆਪਣੇ ਘਰ ਦਾ, ਆਪਾਂ ਨੇ ਤਾਂ ਹੁਣ ਗਜਰੇਲਾ ਬਣਾ ਲਿਆ ਆਪਣੇ ਘਰ ਦੇ ਦੁੱਧ ਦਾ, ਅਤੇ ਥੋੜ੍ਹੇ ਦਿਨਾਂ ਤੱਕ ਆਪਾਂ ਨੇ ਪਿੰਨੀਆਂ ਬਣਾ ਲੈਣੀਆਂ ਨੇ ਅਤੇ ਆਪਣਾ ਵਧੀਆ ਖਾਈ ਜਾਂਦੇ ਹਾਂ, ਵਧੀਆ ਕਰੀ ਜਾਂਦੇ ਹਾਂ। ਅਤੇ ਜੇ ਮੇਰੇ ਚੈਨਲ 'ਤੇ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਨੇ। ਧੰਨਵਾਦ ਜੀ ਸਾਰਿਆਂ ਦਾ।